ਇੰਨੀ ਕੁ ਸਭਾਈ ਨਾਲ ਚਲਾਇਆ ਬੰਦਾ ਬ੍ਰੇਕ ਨਹੀਂ ਖੋਲਣ ਦਾ ਵਾਹੁਣ ਵੇਲੇ।
ਅੱਛਾ, ਵਾਹੁਣ ਵੇਲੇ ਇਹ ਬ੍ਰੇਕਾਂ ਤਾਂ ਨਹੀਂ ਮੋੜਨਾ, ਪਰ ਇਹ ਟਰੈਕਟਰਾਂ ਦੇ ਦੇਖੋਗੇ ਤਾਂ ਲੈਫਟ ਵਾਲੇ ਸਟicker ਵੀ ਹੈ ਨਹੀਂਗੇ, ਤੇ ਇਹਦੇ ਦੇਖੋ ਤੁਸੀਂ ਲੈਫਟ ਵਾਲੇ ਸਟicker ਵੀ ਇੱਧਰਲੀ ਸਾਈਡ ਪੂਰੇ ਸਾਂਭ ਪਏ ਆ ਜਿਹੜਾ ਥੋੜੇ ਪਿੱਛੇ।
ਬ੍ਰੇਕ ਨਹੀਂ ਖੋਲਣ ਬ੍ਰੇਕ ਤੇ ਨਹੀਂ ਮੋੜਨਾ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਤੁਹਾਨੂੰ ਬਾਈ ਉਨਾਹਠ ਗਿਆਰਾਂ ਟਰੈਕਟਰ ਦਿਖਾਉਣੇ ਆ, ਦੋ ਹਜ਼ਾਰ ਦੋ ਮਾਡਲ, ਬਾਹਲਾ ਹੀ ਸਾਂਭ ਕੇ ਰੱਖਿਆ ਹੋਇਆ, ਰੀਜਨਲ ਆ ਟਰੈਕਟਰ ਸਾਰਾ, ਤੇ ਇੰਜਨ ਗੇਅਰ ਦਾ ਵੀ ਰੀਜਨਲ ਰੱਖਿਆ ਹੋਇਆ ਟਰੈਕਟਰ। ਤੇ ਇਸ ਟਾਈਮ ਮੈਂ ਤਿਉਣੇ ਖੜਾ, ਤੇ ਇਹ ਟਰੈਕਟਰ ਵੀ ਮਤਲਬ ਦਾ ਤਿਉਣੇ ਦੇ ਵਾਲੀ ਸਾਈਡ ਦਾ ਹੀ ਹੈਗਾ। ਤੇ ਅੱਜ ਤੁਹਾਨੂੰ ਟਰੈਕਟਰ ਦਿਖਾਉਣੇ ਆ ਤੇ ਸਾਰੀ ਗੱਲਬਾਤ ਕਰਦੇ ਆ। ਵੈਸੇ ਰੱਖਿਆ ਬਾਈ ਨੇ ਬਹੁਤ ਸ਼ੌਂਕ ਨਾਲ ਆ, ਸਾਰਾ ਰੰਗ ਆ ਜਿਹੜਾ ਨਾਲ ਦਾ ਹੈਗਾ। ਤੇ ਬਾਕੀ ਆ ਤੁਸੀਂ ਬੰਪਰ ਦੇਖ ਸਕਦੇ ਹੋ। ਬਸ ਇਹ ਪਾਵਰ ਸਟੀਅਰਿੰਗ ਕਰਵਾਇਆ ਹੋਇਆ, ਤੇ ਦੋ ਹਜ਼ਾਰ ਦੋ ਮਾਡਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜਾ ਹਿੱਸਾ ਉਹ ਮਤਲਬ ਪੂਰਾ ਹੈਵੀ ਆ ਗਿਆ ਸੀ, ਪੱਟੀ ਲੱਗੀ ਆ ਗਈ ਸੀਗੀ। ਤੇ ਪੰਪ ਦੀ ਸੀਲ ਵੀ ਨਹੀਂ ਖੁੱਲੀ ਹੋਈ ਹੈ ਨਾ, ਦੇਖੋ ਤੁਸੀਂ। ਤੇ ਇਹ ਪੰਪ ਉਦੋਂ ਤੋਂ ਹੀ ਨਾਲ ਦਾ ਹੀ ਹੈ, ਇਹਨੂੰ ਕੋਈ ਵੀ ਮਤਲਬ ਐ ਨਹੀਂ ਗਾ ਵੀ ਰਿਪੇਅਰ ਹੋਈ ਹੋਊ ਜਾਂ ਚਾਬੀ ਵੀ ਲੱਗੀ ਹੋਵੇ ਇੰਜਨ ਦੇ ਉੱਤੇ, ਨਾ ਹੀ ਇਹਦੇ ਆ ਦੇਖ ਸਕਦੇ ਹੇਡਾਂ ਦੇ ਕਿਤੇ ਵੀ ਚਾਬੀ ਲੱਗੀ ਹੋਵੇ ਤਾਂ ਦਿਖਾਇਓ ਹਨਾ। ਟਰੈਕਟਰ ਬਹੁਤ ਸੈੱਟ ਪਿਆ ਹੈਗਾ, ਨਾਲ ਦਾ ਹੀ ਸਲੈਂਸਰ ਹੈ ਇਹਦੇ, ਆਵਾਜ਼ ਬਹੁਤ ਘੈਂਟ ਆ ਟਰੈਕਟਰ ਦੀ। ਤੇ ਬਾਕੀ ਆ ਜਾਂਦਾ ਐਚ ਐਮ ਟੀ ਆ ਮਾਰਕਿਆਂ ਵਾਲਾ। ਤੇ ਆਹ ਡੱਬੀ ਵਗੈਰਾ ਵੀ ਵੇਖੋ ਸਾਂਭ ਕੇ ਰੱਖੀ ਵੀ ਆ। ਅੱਛਾ, ਇਹਦੇ ਵਿੱਚ ਤੁਸੀਂ ਆਮ ਦੇਖੋਗੇ ਟਰੈਕਟਰਾਂ ਦੇ ਵਿੱਚ ਨਾ ਤੁਹਾਨੂੰ ਆਟੋ ਸਪਾਰਕ ਦੇ ਜਿਹੜੇ ਅਗਲੇ ਵਾਲੇ ਟੁੱਟੇ ਮਿਲਣਗੇ ਤੁਹਾਨੂੰ ਆਹ ਇੰਡੀਕੇਟਰ, ਪਰ ਇਹ 'ਚ ਲੱਗੇ ਹੋਏ ਆ ਨਾਲ ਆਟੋ ਸਪਾਰਕ। ਤੇ ਟੈਂਕੀ ਟੂੰਕੀ ਦਾ ਸਾਰਾ ਰੰਗ ਆ ਨਾਲ ਦਾ ਰੀਜਨਲ ਆ, ਜਿਵੇਂ ਦੱਸਣ ਦੇ ਮੁਤਾਬਕ ਆ ਬਾਈ ਰਹਿੰਦੇ। ਤੇ ਉਹ ਅੰਕਲ ਕਾਫੀ ਉਮਰ ਦੇ ਆ, ਬਹੁਤ ਸਾਂਭ ਕੇ ਰੱਖਿਆ ਹੋਇਆ। ਦੇਖੋ ਤੁਸੀਂ ਪੈਡਲਾਂ ਦੇ ਉੱਪਰ ਵੀ ਇਹਨਾਂ ਨੇ ਤਾਰ ਕਸੀ ਹੋਈ ਆ। ਤੇ ਰੰਗ ਤੋਂ ਤੁਸੀਂ ਦੇਖ ਹੀ ਲਊਗਾ, weight ਵਗੈਰਾ ਕੜੇ ਨਾਲ ਦੇ ਸਾਰੇ, ਠੀਕ ਹੈ ਜੀ। ਤੇ ਇਹਦਾ ਥੋੜ੍ਹਾ ਜਿਹਾ ਮਤਲਬ ਪਿੱਛੋਂ ਲੈਫਟ ਪੰਪ ਦੀ ਦਿੱਕਤ ਸੀਗੀ, ਉਹ ਸਹੀ ਕਰ ਰਿਹਾ। ਇਹ ਟਰੈਕਟਰ ਜਦੋਂ ਦਾ ਆਇਆ ਇਹਦਾ ਕੰਪਨੀ ਵੱਲੋਂ ਹੀ ਇਹਦਾ ਗੇਅਰ ਹੋਇਆ ਵਿਆ ਗਾ। ਉਹ ਕੰਪਨੀ ਨੇ ਜਿਹੜੇ ਮਾਡਲ ਆਏ ਸੀਗੇ ਟਰੈਕਟਰ ਉਦੋਂ ਬੁਲਾ ਲਏ ਸੀਗੇ, ਤੇ ਇਹ ਤੋਂ ਬਾਅਦ ਨਾ ਤਾਂ ਇਹਦਾ ਕੋਈ ਗੇਅਰ ਦਾ ਕੋਈ ਕਿਤੇ ਵੀ ਆਵਾਜ਼ ਨਹੀਂ ਮਤਲਬ ਕਰਦਾ ਇਹ ਟਰੈਕਟਰ ਵੀ ਆਪਾਂ ਕਹਿ ਦਿੰਦੇ ਹਾਂ ਗੇਅਰ ਗੂਰ ਦਾ ਦਿੱਕਤ ਆ ਜਾਂਦੀ ਹੈਗੀ।
ਹੋਰ ਜਾਣ ਦੇ ਗਾਂ।
ਆ ਜਾਓ ਆ ਜਾਓ ਬਾਈ। ਬਾਕੀ ਆਹ ਦੇਖੋ ਤੁਸੀਂ ਪਲਾਓ ਲੈਂਪ ਇਹਦਾ ਆਟੋ ਸਪਾਰਕ ਵਾਲਾ। ਹੋਰ ਬਈ ਇਹਦਾ ਕੀ ਕੁਛ ਕਿ ਆਹ ਕਹਿੰਦੇ ਹੁੰਦੇ ਗੇਅਰ ਕੀ ਖੁੱਲਿਆ ਸੀਗਾ ਇਹਦਾ?
ਕੱਲੇ ਇੱਕ ਬ੍ਰੇਕ ਖੁੱਲਿਆ।
ਬ੍ਰੇਕ ਇੱਕ ਖੁੱਲਿਆ ਪਿਆ, ਗੇਅਰ ਇਸ ਵਾਰੀ ਕੀਤਾ ਪਹਿਲਾਂ ਦੋ ਹਜ਼ਾਰ ਦੋ ਮਾਡਲ ਤੋਂ ਹੁਣ ਦਾ ਮਤਲਬ ਲੈ ਕੇ।
ਹੂੰ, ਐਤਕੀ ਗੇਅਰ ਕੀਤਾ ਇਹਦਾ। ਹੂੰ, ਕੱਲੀ ਮੇਨ ਗਰਾਜ ਦੇ ਸ਼ਾਫਟ ਪਾਈ ਹੈ।
ਇਹ ਕਹਿੰਦੇ ਹੁੰਦੇ ਬਾਹਲਾ ਖੁੱਲਦਾ ਹੁੰਦਾ ਕਿ ਸਮਾਂ ਸੰਭਾਈ ਨਾ ਚਲਾਇਆ ਹੋਇਆ ਇਹ।
ਇੰਨੀ ਕੁ ਸਭਾਈ ਨਾਲ ਚਲਾਇਆ ਬੰਦਾ ਬ੍ਰੇਕ ਨਹੀਂ ਖੋਲਣ ਦਾ ਵਾਹੁਣ ਵੇਲੇ।
ਅੱਛਾ, ਵਾਹੁਣ ਵੇਲੇ ਇਹ ਬ੍ਰੇਕਾਂ ਤਾਂ ਨਹੀਂ ਮੋੜਨਾ, ਪਰ ਇਹ ਤਾਂ ਮੁੜ ਜਾਂਦੇ ਸੌਖੇ, ਇੱਦਾਂ ਆਪਾਂ ਬਾਹਲਾ ਬ੍ਰੇਕਾਂ ਤੇ ਵੀ ਮੋੜਦੇ ਆ।
ਬ੍ਰੇਕ ਨਹੀਂ ਖੋਲਣ ਬ੍ਰੇਕ ਤੇ ਨਹੀਂ ਮੋੜਨਾ।
ਤੇ ਇੰਜਨ ਨੂੰ ਬਾਈ ਜਮਾਂ ਨਹੀਂ ਲੱਗੀ ਚਾਬੀ, ਰੇਡੀਏਟਰ ਨਾਲ ਦਾ?
ਨਾ ਬਈ, ਨਾਲ ਦਾ ਬਿਲਕੁਲ ਵੱਡਾ ਰੇ ਢੱਕਣ ਸੀ ਤੇ ਉਹ ਛੋਟਾ ਕਰਵਾਇਆ ਮੇਰਾ ਨਾਲ ਆਉਂਦਾ ਸੀ।
ਅੱਛਾ ਆ ਠੀਕ ਹੈ, ਤੇ ਇਹ ਰੇਡੀਏਟਰ ਤਾਂ ਬਈ ਬੈਂਕੋ ਦੇ ਆਉਂਦੇ ਸੀ ਨਾਲ?
ਹਾਂ ਜੀ, ਬਿਲਕੁਲ ਵੀ।
ਠੀਕ ਆ। ਲੈ ਵੀ ਆਹ ਤੁਸੀਂ ਨਾ ਇਹਦੇ ਸਟਿੱਕਰ ਵੀ ਲੱਗੇ ਹੋਏ ਆ, ਆਹ ਦੇਖੋ ਤੁਸੀਂ ਇਹਦੇ ਏਅਰ ਕਲੀਨਰ ਦੇ, ਏਅਰ ਕਲੀਨਰ ਦੇਖੋ ਕਿੰਨਾ ਸਾਫ਼ ਸੁਥਰਾ ਰੱਖਿਆ ਹੋਇਆ। ਹਾਂਜੀ ਬਾਈ।
ਇਹਦਾ ਪਾਰਟ ਨੰਬਰ ਵੀ ਹੋਊਗਾ ਇੱਥੇ, ਇਹਦਾ ਪਾਰਟ ਨੰਬਰ ਵੀ ਹੋਊਗਾ ਇੱਥੇ, ਪਤਾ ਨਹੀਂ ਕਿਹੜੀ ਕੰਪਨੀ ਆਉਂਦਾ ਸੀ, ਵੈਨਕੋ ਦਾ ਆਉਂਦਾ ਸੀ ਉਹਦਾ ਪਾਰਟ ਨੰਬਰ ਆ ਸੀ ਥੱਲੇ।
ਅੱਛਾ, ਠੀਕ ਹੈ। ਹੂੰ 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 ਠੀਕ ਹੈ। ਅੱਛਾ ਅੱਛਾ, ਲੈ ਬਈ ਆਹ ਇਹਦਾ ਪਾਰਟ ਨੰਬਰ ਵੀ ਦਿੱਤਾ ਹੋਇਆ। ਆਹ ਮੈਨੂੰ ਲੱਗਦਾ ਅਗਲੀਆਂ ਤੋਂ ਸ਼ੀਸ਼ੇ ਚੇਂਜ ਆ ਗਏ। ਆਹ ਬੰਪਰ ਇਹਦੇ ਨਾਲ ਵਾਲੇ ਆਉਂਦੇ ਸੀ ਏਜੰਸੀ ਵਾਲੇ ਬਾਈ, ਕਿ ਆਹ ਜਿਹੜਾ ਲੱਗਿਆ ਹੋਇਆ
ਇਹਦੇ ਤਕਰੀਬਨ ਨਾਲ ਦਾ ਹੀ ਆ।
ਆਹ ਬੰਪਰ ਇਹ ਏਜੰਸੀਆਂ ਵਾਲੇ ਨੇ ਦਿੱਤੇ ਸੀਗੇ।
ਨਾਲ ਦਾ।
ਤੇ ਬਾਕੀ ਬਾਈ ਇਹ ਸਾਰਾ ਬੜਾ ਵਧੀਆ ਸਾਂਭ ਕੇ ਰੱਖਿਆ ਹੋਇਆ। ਤੁਸੀਂ ਨਾ ਜੇ ਆਮ ਟਰੈਕਟਰਾਂ ਦੇ ਦੇਖੋਗੇ ਤਾਂ ਲੈਫਟ ਵਾਲੇ ਸਟਿੱਕਰ ਵੀ ਹੈ ਨਹੀਂਗੇ, ਤੇ ਇਹਦੇ ਦੇਖੋ ਤੁਸੀਂ ਲੈਫਟ ਵਾਲੇ ਸਟਿੱਕਰ ਵੀ ਇੱਧਰਲੀ ਸਾਈਡ ਪੂਰੇ ਸਾਂਭ ਪਏ ਆ, ਜਿਹੜਾ ਥੋੜ੍ਹੇ ਪਿੱਛੋਂ ਜੇ ਤਾਂ ਹੋ ਜਾਂਦੇ ਹੈਗੇ। ਤੇ ਬਾਕੀ ਬਈ ਇਹ ਜਿਹੜਾ ਜਿੰਨਾ ਸਾਦੇ ਇੰਜਣ 'ਚ ਵਧੀਆ ਚੱਲਦਾ, ਜਿੰਨੀ ਇਹਦੀ ਲਾਈਫ ਆ ਉਨਾ ਵਧੀਆ ਆ। ਕੁਛ ਹੁਣ ਮਤਲਬ ਵੀ ਮੋਡੀਫਾਈ ਕਰੀ ਜਾਂਦੇ ਆ ਵੱਡੇ ਵੱਡੇ ਇੰਜਣ 'ਚ, ਪੰਪ ਪੁੰਪ ਜਿਹੇ ਲਾ ਕੇ ਚੂੜੀਆਂ ਵਧਾ ਕੇ ਵੀ ਸਾਡੇ ਵਾਲਾ ਟਰੈਕਟਰ ਤੀਜੇ ਚੌਥੇ 'ਚ ਖਿੱਚਦਾ। ਕੁਛ ਨਹੀਂ ਪਿਆ ਇਹਨਾਂ ਕੰਮਾਂ 'ਚ, ਉਹਨਾਂ ਨੂੰ ਪੈਸੇ ਬਣਦੇ ਆ, ਤੁਸੀਂ ਪੈਸੇ ਲੁਟਾ ਰਹੇ ਹੋ। ਤੇ ਜਿੰਨਾ ਸਿੰਪਲ ਰੱਖੋਗੇ ਜਾਂ ਉਹਨੂੰ ਇਹਨੂੰ ਇੱਕ ਸੌ ਦੋ ਦਾ ਬੋਰ ਕਰ ਲਓ, ਸਿਰਫ ਇੱਕ ਸੌ ਦੋ ਦਾ ਬੋਰ ਕਰ ਲਓ, ਪੰਜ ਪੁੰਜ ਦਾ ਬੋਰ ਪਾਉਣ ਦੀ ਵੀ ਲੋੜ ਨਹੀਂ, ਤੇ ਵਧੀਆ ਚੱਲੂਗਾ। ਬਾਕੀ ਵੀ ਟਰੈਕਟਰ ਦੀ ਇਹਦੀ ਛਤਰੀ ਵੀ ਵੱਖਰੀ ਦਿੱਖ ਦਿੰਦੀ ਹੈ ਇਹਨੂੰ, ਹਨਾ। ਤੇ ਬਹੁਤ ਸੋਹਣਾ ਲੱਗਿਆ ਇਹ ਟਰੈਕਟਰ ਮੈਨੂੰ। ਇਹਦੇ ਮੀਟਰ ਆ ਦੇਖ ਸਕਦੇ ਹੋ ਤੁਸੀਂ, ਜਿਹੜੀਆਂ ਜਿਹੜੀਆਂ ਬੱਤੀਆਂ ਆ ਵੀ ਨਾਲ ਵਾਲੀਆਂ, ਤੇ ਆਹ ਤੇਲ ਵਾਲੀ ਗੇਜ ਇਹਦੀ, ਆਹ ਇਹਦੇ ਜਿਹੜਾ ਕੜਾ ਜਿਹਾ ਆਉਂਦਾ ਹੁੰਦਾ ਇਹਦੇ ਉੱਪਰ ਟੈਂਕੀ ਦੇ ਨਾਲ ਲੱਗਿਆ ਹੁੰਦਾ ਹੈਗਾ, ਆਹ ਵੀ ਨਾਲ ਹੀ ਹੈ ਨਾ। ਤੇ ਆਹ ਵੀ ਸਟਿੱਕਰ ਸਾਰਾ ਓਰੀਜਨਲ ਪਿਆ ਹੈਗਾ। ਤੇ ਸੰਭਾਈ ਬਹੁਤ ਕੀਤੀ ਹੋਈ ਹੈ ਟਰੈਕਟਰ ਦੀ ਬਾਈ। ਬਾਕੀ ਦੱਸਿਓ ਬਾਈ ਹਨਾ, ਜੇ ਕਿਸੇ ਕੋਲ ਇੱਦਾਂ ਟਰੈਕਟਰ ਸਾਂਭ ਸੰਭਾਲ ਰੱਖਿਆ ਹੋਇਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਆਪਾਂ, ਵੀਡੀਓ ਪਾ ਦਿਆਂਗੇ ਤੁਹਾਡੀ ਵੀ ਹਨਾ। ਆਹ ਲਓ ਜੀ ਦੇਖੋ, ਬਾਕੀ ਕਰ ਦਿਓ ਸ਼ੇਅਰ। ਧੰਨਵਾਦ ਜੀ।